ਸਵਾਗਤ ਹੈ ਜੀ ਤੁਹਾਡਾ ਸਾਡੇ ਚੈਨਲ ਤੇ। ਅੱਜ ਅਸੀਂ ਤੁਹਾਡੇ ਲਈ ਇੱਕ ਹੋਰ ਕਹਾਣੀ ਲੈ ਕੇ ਆਏ ਹਾਂ, ਜਿਸ ਦਾ ਨਾਮ ਹੈ ਜਵਾਈ ਪੁੱਤ। ਠਠੰਬਰੀ ਜਿਹੀ ਕੁੰਗੜ ਕੇ ਬੈਠੀ ਅੰਦਰੋਂ ਅੰਦਰ ਡਰ ਰਹੀ ਸੀ। ਤਿੰਨ ਲਾਵਾਂ ਹੋ ਗਈਆਂ ਤੇ ਜਦ ਚੌਥੀ ਲਾਂਵ ਬਾਬਾ ਜੀ ਪੜ੍ਹ ਰਹੇ ਸੀ ਤਾਂ ਪਿੱਛੇ ਰੌਲਾ ਪੈਣਾ ਸ਼ੁਰੂ ਹੋਣ ਲੱਗਾ, ਜਲਦੀ ਕੋਈ ਪਾਣੀ ਲੈ ਕੇ ਆਓ, ਗੱਡੀ ਕੱਢੋ, ਡਾਕਟਰ ਬੁਲਾ ਲਓ, ਦੌਰਾ ਲੱਗਦਾ। ਦੌਰਾ ਸ਼ਬਦ ਸੁਣਦਿਆਂ ਹੀ ਉਸਦੇ ਮੱਥੇ 'ਚ ਮਾਂ ਦਾ ਚਿਹਰਾ ਠਣਕਿਆ, ਪਰ ਪਿੱਛੇ ਮੁੜ ਕੇ ਕਿਵੇਂ ਦੇਖਦੀ, ਉੱਤੋਂ ਘੁੰਡ ਵੀ ਸੀ, ਘੁੰਡ ਕਿਵੇਂ ਚੁੱਕ ਮੁੜ ਕੇ ਦੇਖਦੀ। ਚੌਥੀ ਲਾਂਵ ਵਾਰੀ ਚੌਂ ਕੋਨਿਆਂ 'ਚ ਖੜ੍ਹੇ ਭਰਾਵਾਂ 'ਚੋਂ ਇੱਕ ਵੀਰ ਬਦਲ ਦਿੱਤਾ ਗਿਆ ਸੀ। ਸ਼ਾਇਦ ਉਸਦਾ ਵੀਰ ਮਾਂ ਨੂੰ ਡਾਕਟਰ ਦੇ ਲੈ ਕੇ ਗਿਆ ਹੋਣਾ। ਫੜ ਕੇ ਤੋਰਦੇ ਮਾਮੇ ਦੇ ਮੁੰਡੇ ਨੇ ਉਸਦੇ ਕੰਨ 'ਚ ਹੌਲੀ ਦੇਣੇ ਕਿਹਾ, "ਭੈਣੇ, ਠੀਕ ਆ, ਭੂਆ ਜੀ ਨੂੰ ਮਾੜਾ ਜਿਹਾ ਚੱਕਰ ਆ ਗਿਆ ਸੀ ਤੇ ਪਿਛਲੇ ਕਮਰੇ 'ਚ ਪਏ ਲੰਮੇ, ਮੰਮੀ ਕੋਲ ਹੀ ਆ ਉਹਨਾਂ ਦੇ।" ਮੱਥੇ 'ਤੇ ਤਰੇਲੀ ਆ ਗਈ। ਉਸਨੇ ਕੰਬਦੀ-ਕੰਬਦੀ ਨੇ ਚੌਥੀ ਲਾਂਵ ਲਈ। ਅੱਖਾਂ ਭਰ ਲਈਆਂ ਤੇ ਘੁੰਡ ਥੱਲੇ ਉਸਦਾ ਰੋਂਦਾ ਚਿਹਰਾ ਕੋਈ ਨਹੀਂ ਸੀ ਦੇਖ ਸਕਦਾ। ਲਾਵਾਂ ਲੈ ਕੇ ਸ਼ਗਨ ਦੀ ਰਸਮ ਕਰਕੇ ਬਰਾਤ ਰੋਟੀ ਖਾਣ ਲੱਗ ਗਈ। ਉਸਦੇ ਬਾਪੂ ਤੇ ਉਸਦੀ ਭੂਆ ਨੇ ਮੂੰਹ ਜੁਠਾਉਣ ਦਾ ਸ਼ਗਨ ਕੀਤਾ। ਭੂਆ ਦੇ ਹੱਥਾਂ ਦੀ ਛੋਹ ਤੇ ਮਾਂ ਦੇ ਹੱਥਾਂ ਦੀ ਛੋਹ ਉਹ ਚੰਗੀ ਤਰ੍ਹਾਂ ਜਾਣਦੀ ਸੀ। ਮਨ 'ਚ ਸੋਚ ਰਹੀ ਸੀ ਕਿ ਮਾਂ ਸ਼ਗਨ ਕਰਨ ਨਹੀਂ ਆਈ, ਜ਼ਿਆਦਾ ਬਿਮਾਰ ਨਾ ਹੋਵੇ। ਰਸਮਾਂ ਨਿਬੇੜ ਉਹ ਆਪਦੀ ਵਿਚੋਲਣ ਨਾਲ ਪਿਛਲੇ ਕਮਰੇ 'ਚ ਮਾਂ ਨੂੰ ਦੇਖਣ ਗਈ। ਵਿਚੋਲਣ ਬਾਹਰ ਖਲੋ ਗਈ। ਉੱਥੇ ਮਾਂ ਨਹੀਂ ਸੀ, ਉੱਥੇ ਉਸਦੀ ਭੂਆ ਤੇ ਉਸਦਾ ਪਿਓ ਘੁਸਰ-ਮੁਸਰ ਕਰ ਰਹੇ ਸਨ। ਉਸਨੇ ਘੁੰਡ ਚੁੱਕ ਕੇ ਬਾਪੂ ਦਾ ਰੋਣਹਾਕਾ ਚਿਹਰਾ ਦੇਖਿਆ ਤੇ ਪੁੱਛਿਆ, "ਕਿੱਥੇ ਆ ਮਾਂ, ਠੀਕ ਨਹੀਂ ਆ?" ਭੂਆ ਨੇ ਉਸਦੇ ਅੱਗੋਂ ਗੱਲ ਵਲਦੇ ਉਸਨੂੰ ਬੁੱਕਲ 'ਚ ਲੈਂਦੇ ਹੋਏ ਕਿਹਾ, "ਹਸਪਤਾਲ ਆ, ਠੀਕ ਹੋਜੂ। ਤੂੰ ਸ਼ਗਨਾਂ ਦੇ ਦਿਨ ਸੁੱਖੀ-ਸਾਂਦੀ ਰੋ ਕੇ ਨਾ ਜਾ, ਅਸੀਂ ਹੈਗੇ ਆਂ ਸਾਰੇ ਇੱਥੇ।" ਉਸਦੀ ਭੁੱਬ ਨਿਕਲ ਗਈ ਤੇ ਬੋਲੀ, "ਭੂਆ, ਰੋਵਾਂ ਕਿਵੇਂ ਨਾ, ਮਾਂ ਏ ਤੇ ਉਸ ਤੋਂ ਬਿਨਾਂ ਮੈਂ ਕਿਵੇਂ ਤੁਰ ਜਾਵਾਂ ਸਹੁਰੀਂ। ਉਹ ਜਦ ਠੀਕ ਹੋ ਕੇ ਘਰ ਆਜੂ, ਉਦੋਂ ਹੀ ਜਾਊਂ ਮੈਂ ਵੀ।" ਭੂਆ ਨੇ ਬਾਪੂ ਵੱਲ ਦੇਖਦੇ ਕਿਹਾ, "ਜ਼ਿੱਦ ਨਾ ਕਰ, ਬਾਪ ਵੱਲ ਦੇਖ।" ਉਸਨੇ ਅੱਖਾਂ ਭਰ ਕੇ ਡੋਲਦੇ ਹੋਏ ਕਿਹਾ, "ਭੂਆ, ਮਾਂ ਬਿਨਾਂ ਕਿਵੇਂ ਕੋਈ ਡੋਲੀ ਬੈਠ ਸਕਦਾ, ਸਮਝਦੇ ਕਿਉਂ ਨਹੀਂ?"
ਐਨੇ ਨੂੰ ਉਸਦੀ ਮਾਸੀ ਦਾ ਮੁੰਡਾ ਆਇਆ ਤੇ ਬਾਪੂ ਨੂੰ ਆਣ ਕੇ ਕਹਿੰਦਾ, "ਕੀ ਹੋਇਆ ਪੈਸਿਆਂ ਦਾ ਇੰਤਜ਼ਾਮ ਬਾਪੂ?" ਉਹ ਹੱਬੜਵਾਹੇ ਕਦੇ ਭਰਾ, ਕਦੇ ਭੂਆ ਦੇ ਮੂੰਹ ਵੱਲ ਤੇ ਕਦੇ ਬਾਪੂ ਦੇ ਮੂੰਹ ਵੱਲ ਦੇਖਦੀ। ਉਸਨੇ ਪਰਸ ਵਾਲੇ ਸਾਰੇ ਪੈਸੇ ਬਾਪੂ ਨੂੰ ਦੇ ਕੇ ਕਿਹਾ, "ਇਹ ਵਰਤ ਲਓ, ਮਾਂ ਨੂੰ ਬਚਾ ਲਓ।" ਉੱਥੇ ਖੜ੍ਹੇ ਸਭ ਦੀਆਂ ਅੱਖਾਂ ਤਿਪ-ਤਿਪ ਕਰਕੇ ਵਹਿਣ ਲੱਗੀਆਂ। ਬਾਪੂ ਨੇ ਉਸਦੇ ਸਿਰ 'ਤੇ ਹੱਥ ਰੱਖਦੇ ਕਿਹਾ, "ਧੀਆਂ ਨੂੰ ਦੇਣਾ ਹੁੰਦਾ ਹੈ, ਲੈਣਾ ਨਹੀਂ। ਤੇ ਨਾਲੇ ਪੁੱਤ, ਤੇਰੇ ਸ਼ਗਨਾਂ ਦੇ ਪੈਸੇ ਮੈਂ ਕਿਵੇਂ ਰੱਖ ਲਾਂ?" ਉਹ ਕਹਿੰਦੀ, "ਕਰਜ਼ਾ ਸਮਝ ਕੇ ਹੀ ਰੱਖ ਲਾ ਬਾਪੂ। ਮਾਂ ਜ਼ਰੂਰੀ ਏ, ਬਚਾ ਲਓ ਮਾਂ ਨੂੰ।" ਐਨੇ ਨੂੰ ਵਿਚੋਲਣ ਆ ਗਈ ਤੇ ਕਹਿੰਦੀ, "ਚਲੋ ਭਾਈ, ਤੋਰੀਏ ਕੁੜੀ ਨੂੰ।" ਭੂਆ ਨੇ ਝੱਟ ਦੇਣੇ ਹਾਮੀ ਭਰੀ, ਜਿਵੇਂ ਸਾਰੇ ਕਿਸੇ ਅਣਹੋਣੀ ਤੋਂ ਡਰਦੇ ਹੋਣ ਕਿ ਕੁੜੀ ਸੁੱਖੀ-ਸਾਂਦੀ ਤੁਰ ਜਾਵੇ। ਉਹਨੇ ਚੁੰਨੀ ਠੀਕ ਕਰਦੀ ਨੇ ਕਿਹਾ, "ਭੂਆ, ਹਾਲੇ ਤਾਂ 2 ਵੀ ਨਹੀਂ ਵੱਜੇ, ਥੋੜ੍ਹਾ ਚਿਰ ਹੋਰ ਰੁਕ ਜੋ, ਮਾਂ ਦੀ ਸੁੱਖ-ਸਾਂਦ ਆ ਜੇ। ਕੀ ਪਤਾ ਡਾਕਟਰ ਰਾਜ਼ੀ ਕਰਕੇ ਹੁਣੇ ਮੋੜ ਦੇਵੇ।" ਸਾਰੇ ਚੁੱਪ ਹੋ ਗਏ ਤੇ ਵਿਚੋਲਣ ਦੇ ਪਿੱਛੇ ਬਾਹਰ ਵੱਲ ਚੱਲ ਪਏ। ਭੂਆ ਨੇ ਉਸਦੀ ਗੱਲ ਅਣਸੁਣੀ ਕਰ ਉਸਦੀਆਂ ਅੱਖਾਂ ਆਲੇ-ਦੁਆਲੇ ਫੈਲਿਆ ਸੁਰਮਾ ਪੇਟੀ 'ਤੇ ਪਈਆਂ ਉਸਦੀ ਮਾਂ ਦੀ ਚੁੰਨੀ ਨਾਲ ਠੀਕ ਕਰ ਦਿੱਤਾ। ਮਾਂ ਦੀ ਉਹ ਚੁੰਨੀ ਜੋ ਉਸਨੂੰ ਉਹ ਹਰ ਰੋਜ਼ ਕਰ ਲੈਂਦੀ ਸੀ, ਉਹ ਚੁੰਨੀ ਮਾਂ ਦੇ ਵੱਡੇ ਹੰਝੂ ਦੇ ਪੂੰਝ ਰਹੀ ਸੀ। ਉਹਨੇ ਭੂਆ ਨੂੰ ਕਿਹਾ ਕਿ ਆਹ ਚੁੰਨੀ ਪਰਸ 'ਚ ਪਾ ਦਓ ਤੇ ਪੈਸੇ ਕੱਢ ਕੇ ਰੱਖ ਲੈ, ਬਾਪੂ ਨੂੰ ਦੇ ਦੀਂ। ਭੂਆ ਨੇ ਉਵੇਂ ਹੀ ਕੀਤਾ। ਡੋਲੀ ਤੁਰ ਗਈ। ਸਾਰੇ ਰਸਤੇ ਉਹ ਪਰਸ ਸੀਨੇ ਲਾ ਕੇ ਬੈਠੀ ਰਹੀ, ਜਿਵੇਂ ਮਾਂ ਨੂੰ ਗਲਵੱਕੜੀ ਪਾਈ ਹੋਵੇ। ਰੋਂਦੀ ਰਹੀ, ਡਰਦੀ ਰਹੀ ਤੇ ਕਦੇ ਭੁੱਬ ਨਿਕਲ ਜਾਂਦੀ ਤਾਂ ਨਾਲ ਬੈਠੀ ਵਿਚੋਲਣ ਹੁੱਜ ਮਾਰ ਦਿੰਦੀ। ਸਹੁਰੇ ਘਰ ਪੁੱਜੀ, ਰਸਮ-ਰਿਵਾਜ ਹੋਏ, ਮੂੰਹ ਜੁਠਾਉਣ ਵੇਲੇ ਖੁਆਏ ਲੱਡੂ ਉਸਨੂੰ ਫੋਕਲੇ ਲੱਗੇ। ਮਹਿੰਦੀ ਦਾ ਰੰਗ ਵੀ ਫਿੱਕਾ ਲੱਗਾ ਤੇ ਕਲੀਰਿਆਂ ਦੀ ਆਵਾਜ਼ ਉਸਦੇ ਕੰਨ ਚੀਰਨ ਲੱਗੀ। ਮਾਂ ਬਗ਼ੈਰ ਕਿੰਨੇ ਚਾਅ ਮੱਠੇ ਪੈ ਗਏ ਸੀ। ਪਿੰਡ ਦੀਆਂ ਬੁੜ੍ਹੀਆਂ ਮੂੰਹ ਵਿਖਾਈ ਕਰਨ ਘੁੰਡ ਚੁੱਕਦੀਆਂ ਤੇ ਫਿਰ ਮੂੰਹ ਜੋੜ-ਜੋੜ ਗੱਲਾਂ ਕਰਦੀਆਂ, "ਪੇਕਿਆਂ ਦਾ ਬਾਹਲਾ ਮੋਹ ਕਰਦੀ ਲੱਗਦੀ ਏ, ਰੋ-ਰੋ ਕੇ ਅੱਖਾਂ ਸੁਜਾਈ ਬੈਠੀ ਏ।" ਇੱਕ ਕਹਿੰਦੀ, "ਗਲੇਡੂ ਤਾਂ ਬਣਾਏ ਹੋਣੇ ਆ, ਮਾਪੇ ਨੇ ਕਿਤੇ ਹੋਰ ਤੋਰਤੀ ਹੋਣੀ ਆ, ਤਾਂਹੀਓਂ ਭੋਰਾ ਰੌਣਕ ਨਹੀਂ ਬਹੂ ਦੇ ਮੂੰਹ 'ਤੇ।" ਉਸਨੂੰ ਉਹ ਗੱਲਾਂ ਸੁਣ ਰਹੀਆਂ ਸੀ, ਪਰ ਕੌੜੀਆਂ ਨਹੀਂ ਸੀ ਲੱਗ ਰਹੀਆਂ, ਸੁਰਤ ਜੂੰ ਮਾਂ 'ਚ ਸੀ। ਬੁੜ੍ਹੀਆਂ ਨੱਚਣ ਲੱਗੀਆਂ, ਬੋਲੀਆਂ ਪਾਈਆਂ, ਪਰ ਉਸਦਾ ਨੱਚਣ ਨੂੰ ਦਿਲ ਨਾ ਕੀਤਾ ਤੇ ਮਾੜਾ ਜਿਹਾ ਸ਼ਗਨ ਕਰ ਵਿਚੋਲਣ ਨੂੰ ਕਹਿ ਕਮਰੇ 'ਚ ਚਲੀ ਗਈ। ਉਸਦੇ ਪਿੱਛੇ ਉਸਦਾ ਪ੍ਰਾਹੁਣਾ ਆ ਗਿਆ ਤੇ ਕਹਿੰਦਾ, "ਤਿਆਰ ਹੋ ਜੋ, ਲਹਿੰਗਾ ਬਦਲ ਲਓ ਤੇ ਮੈਂ ਤੁਹਾਨੂੰ ਤੁਹਾਡੇ ਪਿੰਡ ਛੱਡ ਆਉਂਦਾ ਹਾਂ।" ਉਸਨੇ ਘੁੰਡ ਬਿਨਾਂ ਚੁੱਕੇ ਉੱਪਰ ਚੁੱਕੇ ਹੀ ਕਿਹਾ, "ਕਾਹਤੋਂ? ਸਾਡੇ ਓਧਰ ਅਪਸ਼ਗਨ ਸਮਝਦੇ ਆ, ਐਵੇਂ ਮੁੜ ਜਾਣਾ। ਉਹ ਕਹਿੰਦਾ ਕਿ ਮਾਂ ਬਿਮਾਰ ਏ ਤੇ ਤੇਰੇ ਨਿੱਕੇ ਭੈਣ-ਭਰਾ ਨੂੰ ਤੇਰੀ ਲੋੜ ਏ। ਏਧਰ ਮਾਂ ਤੋਂ ਪੁੱਛ ਲਿਆ ਸੀ ਮੈਂ।" ਉਹ ਹੋਰ ਕੁਝ ਬਿਨਾਂ ਕਹੇ-ਸੁਣੇ ਉਸਨੂੰ ਮਰੂਤੀ 'ਚ ਬਿਠਾ ਕੇ ਉਸਨੂੰ ਛੱਡਣ ਸਹੁਰਿਆਂ ਵੱਲ ਚੱਲ ਪਿਆ। ਓਧਰ ਪੁੱਜੇ ਤਾਂ ਮੇਲ ਹੈਰਾਨ ਹੋਇਆ ਤੇ ਸਾਰੇ ਘਰ ਦੇ ਹੈਰਾਨ ਹੋ ਗਏ। ਉਸਦੇ ਪਿਓ ਨੇ ਪਰੇਸ਼ਾਨ ਹੋ ਕੇ ਕਿਹਾ, "ਪੁੱਤ, ਮੁੜ ਕਾਹਤੋਂ ਆਏਂ? ਕੋਈ ਗ਼ਲਤੀ ਹੋ ਗਈ ਪੁੱਤ ਸਾਡੇ ਤੋਂ?" ਉਸਨੇ ਬਾਪੂ ਦਾ ਹੱਥ ਫੜਦੇ ਹੋਏ ਕਿਹਾ, "ਪੰਮੀ ਓਨੇ ਦਿਨ ਇੱਥੇ ਹੀ ਰਹੇਗੀ ਜਿੰਨੇ ਦਿਨ ਮਾਂ ਨਹੀਂ ਘਰ ਆਉਂਦੀ। ਜਦ ਸਭ ਕੁਝ ਠੀਕ ਹੋ ਗਿਆ ਮੈਂ ਆਪੇ ਆ ਕੇ ਲੈ ਜਾਊਂ। ਲੋੜ ਏ ਉਸਨੂੰ ਤੁਹਾਡੀ ਤੇ ਤੁਹਾਨੂੰ ਉਹਨਾਂ ਦੀ।" ਜਵਾਈ ਦੇ ਮੂੰਹ ਇਹ ਗੱਲ ਸੁਣ ਕੇ ਉਸਦਾ ਬਾਪੂ ਉਸਦੇ ਪੈਰੀਂ ਡਿੱਗ ਗਿਆ ਤੇ ਕਹਿਣ ਲੱਗਾ, "ਐਨਾ ਬੀਬਾ ਪੁੱਤ ਮਿਲਿਆ ਸਾਨੂੰ, ਕੀ ਕਹੀਏ ਪੁੱਤ ਹੁਣ?" ਉਹ ਬਾਪੂ ਜੀ ਦੇ ਬਰੋਬਰ ਜ਼ਮੀਨ 'ਤੇ ਪਥੱਲਾ ਮਾਰ ਕੇ ਬੈਠ ਕੇ ਕਹਿੰਦਾ, "ਪੁੱਤ ਕਹਿ ਤਾ ਹੁਣ ਤੁਸੀਂ ਤੇ ਮੈਂ ਵੀ ਪੁੱਤ ਬਣ ਕੇ ਹੀ ਕਹਿਨਾਂ, ਕਿਸੇ ਵੀ ਚੀਜ਼ ਦੀ ਲੋੜ ਹੋਈ ਤਾਂ ਦੱਸਿਓ, ਪੈਸੇ ਥੁੜਨ ਤਾਂ ਝਿਜਕਿਓ ਨਾ, ਪੁੱਤ ਤੋਂ ਮੰਗਣੋਂ। ਮੈਂ ਇਹਦਾ ਉਦਾਸ ਚਿਹਰਾ ਨਹੀਂ ਦੇਖ ਸਕਦਾ ਸੀ ਤਾਂ ਵਾਪਸ ਲੈ ਆਇਆ।" ਬਾਪੂ ਨੇ ਅੱਖਾਂ ਭਰ ਜਵਾਈ ਦਾ ਮੱਥਾ ਚੁੰਮ ਲਿਆ। ਉਹ ਬਿਨਾਂ ਹੋਰ ਕਿਸੇ ਨੂੰ ਕੁਝ ਕਹੇ ਵਿਦਾ ਲੈ ਵਾਪਸ ਚਲਾ ਗਿਆ। ਉਹ ਚੂੜਾ ਪਾਈ ਖੜ੍ਹੀ ਕਦੇ ਮਾਂ ਬਾਰੇ ਸੋਚ ਰਹੀ ਸੀ ਕਿ ਮਾਂ ਤੂੰ ਕਿੰਨੀ ਖੁਸ਼ ਹੋਣਾ ਸੀ ਜਵਾਈ ਦਾ ਐਨਾ ਪਿਆਰ ਦੇਖ ਕੇ। ਇੰਨੇ ਨੂੰ ਭੂਆ ਕਹਿੰਦੀ ਕਿ ਚੱਲ ਕੁੜੀਏ, ਆਪਾਂ ਹਸਪਤਾਲ ਚੱਲੀਏ, ਤੇਰਾ ਭਰਾ ਉੱਥੇ ਇਕੱਲਾ ਬੈਠਾ ਕੰਬੀ ਜਾਂਦਾ ਹੋਣਾ। ਟੈਂਪੂ 'ਤੇ ਬੈਠ ਉਹ ਹਸਪਤਾਲ ਵੱਲ ਚੱਲ ਪਈਆਂ। ਹਸਪਤਾਲ ਪੁੱਜਦੇ ਪਤਾ ਲੱਗਿਆ ਕਿ ਮਾਂ ICU room 'ਚ ਏ ਤੇ ਹਾਲੇ ਤੱਕ ਬੋਲੀ ਨਹੀਂ। ਭਰਾ ਭੈਣ ਨੂੰ ਦੇਖ ਕੇ ਭੱਜ ਕੇ ਗਲ ਲੱਗ ਗਿਆ ਤੇ ਇੱਕ ਸਾਹੇ ਕਹਿਣ ਲੱਗਾ, "ਭੈਣੇ, ਚੰਗਾ ਹੋਇਆ ਤੂੰ ਆ ਗਈ, ਮੈਂ ਇਕੱਲਾ ਕਿਹਨੂੰ-ਕਿਹਨੂੰ ਸਾਂਭਦਾ। ਬਾਪੂ ਗੁੰਮ-ਸੁੰਮ ਹੋ ਗਿਆ ਸੀ ਤੇਰੇ ਤੁਰਨ ਮਗਰੋਂ।" ਉਸਨੇ ਵੀਰ ਦੀ ਗੱਲ ਸੁਣ ਭੁੱਬ ਨਿਕਲ ਗਈ ਤੇ ਬੋਲੀ, "ਕੋਈ ਨਾ ਵੀਰੇ, ਮੇਰੀ ਮਹਿੰਦੀ ਗੂੜ੍ਹੀ ਉਦੋਂ ਹੋਊ ਜਦੋਂ ਮਾਂ ਖ਼ੁਦ ਤੋਰੂ ਮੈਨੂੰ।" ਦੋਵੇਂ ਭੈਣ-ਭਰਾ ਇੱਕ ਦੂਜੇ ਦਾ ਹੌਸਲਾ ਬਣ ਮਾਂ ਦੇ ਬੋਲਣ ਦਾ ਇੰਤਜ਼ਾਰ ਕਰਨ ਲੱਗੇ। ਹਸਪਤਾਲ 'ਚ ਰਹਿੰਦਿਆਂ ਮਾਂ ਦੇ ਫ਼ਿਕਰ 'ਚ ਸੁੱਧ-ਬੁੱਧ ਭੁੱਲ ਗਈ ਸੀ। ਡਾਕਟਰ ਕੁਝ ਨਾ ਦੱਸਦੇ ਹੋਏ ਦੱਸਦੇ ਕੀ ਹੋਇਆ ਤੇ ਕੀ ਨਾ ਹੋਇਆ ਮਾਂ ਨੂੰ। ਭੂਆ ਨੇ ਉਹਨਾਂ ਦਾ ਬਹੁਤਾ ਡੰਗ ਸਾਰਿਆ। ਹਸਪਤਾਲ 'ਚ ਜੇ ਕੋਈ ਉਹਦਾ ਚੂੜਾ ਵੇਖ ਪੁੱਛਦਾ ਤੇ ਹੁਣੇ ਵਿਆਹ ਹੋਇਆ ਲੱਗਦਾ। ਉਹਦਾ ਰੋਣ ਨਿਕਲ ਜਾਂਦਾ ਤੇ ਭੂਆ ਉਸਦੇ ਅੱਗੋਂ ਦੀ ਹੋ ਸਾਰੀ ਘਟਨਾ ਸੁਣਾ ਦਿੰਦੀ, ਜਿਵੇਂ ਉਹ ਵੀ ਕਿਸੇ ਕੋਲ ਢਿੱਡ ਫਰੋਲਣ ਨੂੰ ਤਿਆਰ ਬੈਠੀ ਹੋਵੇ। ਤੇ ਭੂਆ ਨੇ ਅੱਖਾਂ ਭਰ ਆਖਦੀ ਕਿਹਾ ਕਿ ਮੇਰੀ ਮਾਂ ਤਾਂ ਨਿੱਕੀ ਹੁੰਦੀ ਦੀ ਹੀ ਮੁੱਕ ਗਈ ਸੀ। ਬਚਪਨ ਕੰਧਾਂ-ਕੌਲਿਆਂ ਨਾਲ ਕੱਢਿਆ ਤੇ ਫਿਰ ਜਦ ਵੀਰੇ ਦਾ ਵਿਆਹ ਹੋਇਆ ਤਾਂ ਮਹਿਸੂਸ ਹੋਇਆ ਕਿ ਕੰਧਾਂ-ਕੌਲੇ ਰੋਣ ਨੂੰ ਨਹੀਂ ਹੁੰਦੇ, ਸਗੋਂ ਦਿਨ-ਤਿਉਹਾਰ ਨੂੰ ਉਹਨਾਂ 'ਤੇ ਮੋਰ ਬੂਟੀਆਂ ਵਾਹੀਦੇ ਆ। ਭੂਆ ਆਪਦਾ ਤੇ ਉਹਦਾ ਸਾਂਝਾ ਜਿਹਾ ਦੁੱਖ ਮਹਿਸੂਸ ਕਰਕੇ ਮਣ-ਮਣ ਰੋਂਦੀ ਤੇ ਮੈਂ ਭੂਆ ਨੂੰ ਚੁੱਪ ਕਰਾਉਂਦੀ, ਆਖਦੀ ਕਿ ਨਾ ਭੂਆ ਰੋ ਨਾ, ਤੇਰੀ ਅੱਖ ਦਾ ਅਪਰੇਸ਼ਨ ਹੋਇਆਂ ਨੂੰ ਹਾਲੇ ਥੋੜ੍ਹਾ ਵਕਤ ਤਾਂ ਹੋਇਆ ਹੈ, ਹੋਰ ਨਾ ਕੰਮ ਵਧਾ ਲਵੀਂ। ਭੂਆ ਚੁੱਪ ਹੋ ਜਾਂਦੀ। ਚੁੰਨੀ ਦਾ ਰੂਗ ਜਿਹਾ ਬਣਾ ਬੁੱਲ੍ਹਾਂ 'ਤੇ ਧਰ ਆਪਦੇ ਆਪ ਨੂੰ ਚੁੱਪ ਕਰਾਉਂਦੀ। ਹਸਪਤਾਲ 'ਚ ਰੋਟੀ ਖਾਂਦੇ ਤਾਂ ਮੂੰਹ 'ਚ ਫੁੱਲਣ ਲੱਗ ਜਾਂਦੀ। ਉਹ ਇੱਕ ਰੋਟੀ ਖਾ ਕੇ ਬੱਸ ਕਰ ਜਾਂਦੀ। ਫ਼ਿਕਰ ਮਾਂ ਦਾ ਢਿੱਡੀਂ ਜੋ ਵਸਿਆ ਹੋਇਆ ਸੀ। ਭੁੱਖ-ਪਿਆਸ ਦਾ ਕੁਝ ਨਹੀਂ ਸੀ ਪਤਾ ਲੱਗਦਾ। 25 ਦਿਨਾਂ ਬਾਅਦ ਮਾਂ ਨੂੰ ਹਸਪਤਾਲੋਂ ਛੁੱਟੀ ਮਿਲੀ। ਮਾਂ ਦੇ ਚਿਹਰੇ 'ਤੇ ਰੌਣਕ ਸੀ, ਪਰ ਸਰੀਰ ਕਮਜ਼ੋਰ ਹੋ ਗਿਆ। ਘਰ ਆਉਣ ਤੀਕ ਮਾਂ ਦੇ ਰਸਤੇ ਉਹਨਾਂ ਨੂੰ ਹੱਥ ਘੁੱਟ ਕੇ ਫੜੀ ਬੈਠੀ ਰਹੀ। ਉਹਦੇ ਚਿਹਰੇ 'ਤੇ ਮੁਸਕਰਾਹਟ ਸੀ। 7 ਕੁ ਦਿਨਾਂ ਬਾਅਦ ਮਾਂ ਕੋਲ ਰਹਿਣ ਮਗਰੋਂ ਭੂਆ ਹੋਣੀਂ ਕਹਿਣ ਲੱਗੇ ਕਿ ਹੁਣ ਕੁੜੀ ਨੂੰ ਸਹੁਰੀਂ ਛੱਡ ਆਈਏ। ਐਤਵਾਰ ਨੂੰ ਉਹਨੇ ਤਿਆਰ ਹੋ ਗਈ ਤੇ ਮਾਂ ਕੋਲ ਜਾ ਕਿਹਾ ਕਿ ਚੰਗਾ ਮੈਂ ਛੇਤੀ ਗੇੜਾ ਮਾਰੂੰ, ਖ਼ਿਆਲ ਰੱਖਿਓ। ਮਾਂ ਨੇ ਆਪਣੇ ਹੱਥ 'ਚ ਪਾਈ ਛਾਪ ਮੱਲੋ-ਮੱਲੀ ਉਸਦੀ ਉਂਗਲ 'ਚ ਪਾ ਕੇ ਕਿਹਾ, ਤੇਰੇ ਲਈ ਪਿਆਰ ਏ, ਤੰਦਰੁਸਤ ਹੁੰਦੀ ਤਾਂ ਸੰਦੂਕ 'ਚੋਂ ਹੋਰ ਵੀ ਕੁਝ ਕੱਢ ਕੇ ਦਿੰਦੀ। ਇੱਕ ਸੋਨੇ ਦੇ ਬਟਨ ਪਏ ਆ। ਤੂੰ ਲੈ ਜਾਵੀਂ, ਸੂਟ ਸਵਾ ਕੇ ਪਾ ਲਵੀਂ। ਤੇਰੇ ਵਾਸਤੇ ਸਾਂਭੇ ਹੋਏ ਸੀ, ਅਗਲੀ ਵਾਰੀ ਸਹੀ। ਉਹਨੇ ਬੇਬੇ ਦਾ ਮੱਥਾ ਚੁੰਮਿਆ ਤੇ ਫਟਾਫਟ ਉਸ ਕਮਰੇ 'ਚੋਂ ਬਾਹਰ ਆ ਗਈ ਕਿ ਕਿਧਰੇ ਰੋਣ ਹੀ ਨਾ ਨਿਕਲ ਜਾਵੇ। ਬਾਪੂ ਤੇ ਫੁੱਫੜ ਜੀ ਉਸਨੂੰ ਸਹੁਰੀਂ ਛੱਡ ਆਏ। ਸਹੁਰੇ ਘਰ ਸਾਰਿਆਂ ਨੇ ਉਹਦੇ ਆਉਣ ਦਾ ਮੇਰਾ ਬਹੁਤ ਚਾਅ ਕੀਤਾ। ਉਹਨਾਂ ਦੇ ਚੰਗੇ ਵਿਵਹਾਰ ਕਰਕੇ ਉਹਨਾਂ ਦਾ ਦਿਲ ਲੱਗਣ ਲੱਗ ਗਿਆ।
ਸੱਸ ਪੁੱਤ-ਪੁੱਤ ਕਰਕੇ ਗੱਲ ਕਰਦੀ ਤੇ ਉਹਨੂੰ ਵੀ ਲੱਗਣ ਲੱਗਾ ਕਿ ਮਾਂ ਛੱਡ ਕੇ ਆਈ ਤੇ ਦੂਜੀ ਮਾਂ ਮਿਲ ਗਈ। 10 ਦਿਨਾਂ ਬਾਅਦ ਇੱਕ ਦਿਨ ਰਾਤ ਨੂੰ ਰੋਟੀ ਖਾ ਕੇ ਵਿਹੜੇ 'ਚ ਗੇੜੇ ਕੱਢ ਰਹੇ ਸੀ। ਪਿੰਡੋਂ ਫ਼ੋਨ ਆਇਆ ਕਿ ਮਾਂ ਨੂੰ ਅਧਰੰਗ ਦਾ ਦੌਰਾ ਪੈ ਗਿਆ ਏ ਤੇ ਸ਼ਹਿਰ ਲੈ ਕੇ ਚੱਲੇ ਆਂ। ਫ਼ੋਨ ਕੱਟਿਆ ਗਿਆ ਤੇ ਇੰਜ ਲੱਗਦਾ ਕਿ ਫਿਰ ਤੋਂ ਕੋਈ ਉਹ ਰੂਹ ਕੱਢ ਕੇ ਲੈ ਗਿਆ। ਬੀਬੇ ਜਵਾਈ ਨੇ ਉਹਨਾਂ ਨੂੰ ਸੰਭਾਲਿਆ ਤੇ ਕਮਰੇ 'ਚ ਲੈ ਗਿਆ। ਕੱਪੜੇ ਆਪ ਪੈਕ ਕੀਤੇ ਤੇ ਕਹਿੰਦਾ, "ਚੱਲ ਚੱਲੀਏ ਆਪਾਂ ਵੀ।" ਉਸਨੂੰ ਕੋਈ ਸੁਰਤ ਨਹੀਂ ਕਿਵੇਂ ਪਿੰਡ ਪੁੱਜੇ। ਮਾਸੀ-ਮਾਸੜ ਪਿੰਡ ਆਏ ਹੋਏ ਸੀ ਤੇ ਉਹ ਮਾਸੀ ਦੇ ਗਲ ਲੱਗ ਧਾਹਾਂ ਮਾਰਨ ਰੋਣ ਲੱਗੀ। ਉਹ ਉਸਦੀ ਹਾਲਤ ਦੇਖ ਕੇ ਉਸਨੂੰ ਮਾਸੀ ਕੋਲ ਪਿੰਡ ਛੱਡ ਆਪ ਹਸਪਤਾਲ ਚਲਾ ਗਿਆ। ਹਸਪਤਾਲ ਦਾ ਸਾਰਾ ਅੱਧਾ-ਤੱਗਾ ਉਸਨੇ ਸਾਂਭ ਲਿਆ। ਬਾਪੂ ਤੇ ਭੂਆ ਨੂੰ ਘਰ ਭੇਜ ਦਿੱਤਾ ਤੇ ਇਹ ਕਹਿ ਕਿ ਮੈਂ ਤੇ ਸਰਬੀ ਇੱਥੇ ਦਾ ਸਾਂਭ ਲਵਾਂਗੇ। ਉਸਨੇ ਪੁੱਤ ਬਣ ਜ਼ਿੰਮੇਵਾਰੀ ਨਿਭਾਈ। ਡਾਕਟਰ ਨੇ ਕਿਹਾ ਕਿ ਅਧਰੰਗ ਕਰਕੇ ਸ਼ਾਇਦ ਇੱਕ ਪਾਸਾ ਮਾਰਿਆ ਜਾਵੇ ਤੇ ਸ਼ਾਇਦ ਕਦੇ ਚੰਗੀ ਤਰ੍ਹਾਂ ਬੋਲ ਨਾ ਸਕਣ। ਮਾਂ ਨੂੰ ਠੀਕ ਹੋਣ 'ਤੇ 10 ਦਿਨ ਬਾਅਦ ਘਰ ਲੈ ਆਏ। ਬਥੇਰੀਆਂ ਦੱਸਾਂ ਪੈਂਦੀਆਂ ਕਿ ਫਲਾਣੇ ਥਾਂਹੋਂ ਅਫ਼ੀਮ ਦਾ ਟੀਕਾ ਲੱਗਦਾ, ਉਹਦੇ ਨਾਲ ਠੀਕ ਹੋ ਜਾਣਾ, ਧੌਲੇ ਪੈਂਦੇ ਆ, ਸੁੱਖ ਪੂਰੀ ਹੁੰਦੀ। ਅਸੀਂ ਸਭ ਕਰਕੇ ਦੇਖਿਆ, ਪਰ ਮਾਂ ਨੂੰ ਬਹੁਤਾ ਫ਼ਰਕ ਨਾ ਪਿਆ। ਮਾਂ ਥੋੜ੍ਹਾ-ਬਹੁਤਾ ਤੁਰ-ਫਿਰ ਸਕਦੀ ਸੀ, ਪਰ ਸਾਫ਼ ਬੋਲ ਨਹੀਂ ਸੀ ਸਕਦੀ। ਇੱਕ ਖੱਬੀ ਬਾਂਹ 'ਚ ਉਹ ਹਮੇਸ਼ਾ ਕੰਬਦੀ ਰਹਿੰਦੀ ਸੀ। ਦਵਾਈ ਲੈਂਦੀ ਤਾਂ 2-3 ਘੰਟੇ ਠੀਕ ਰਹਿੰਦੀ ਤੇ ਫਿਰ ਬਾਂਹ ਉਵੇਂ ਹੀ ਕੰਬਣ ਲੱਗ ਜਾਂਦੀ। ਸਾਰੇ ਕਹਿਣ ਲੱਗੇ ਕਿ ਕਿਤੇ ਨਾ ਕਿਤੇ ਲੈ ਕੇ ਜਾਓ, ਇੰਨਾ ਬਹੁਤਾ ਆਪਦਾ ਆਪ ਸੰਭਾਲਦੀ ਫਿਰਦੀ ਏ। ਸਾਰੇ ਪਾਸੇ ਹੱਥ ਮਾਰ ਆਖ਼ਰ ਨੂੰ ਰੱਬ ਦਾ ਭਾਣਾ ਮੰਨ ਲਿਆ। ਮਾਂ ਦੀ ਹਾਲਤ ਦੇਖ ਕੇ ਉਹਦਾ ਮਨ ਵਿੱਚੋ-ਵਿੱਚ ਝੁਰਦਾ ਰਹਿੰਦਾ। ਉਹ 2 ਮਹੀਨੇ ਪੇਕੇ ਰਹੀ ਤੇ ਭੂਆ ਕਹਿੰਦੀ, "ਫਿਰ ਹੀ ਸਹੁਰੇ ਪਿੰਡ ਜਾਈਂ, ਪਹਿਲਾਂ ਰੋਟੀ ਦਾ ਹੀਲਾ ਕਰ ਜਾ ਕੋਈ। ਨਿੱਕੇ ਦਾ ਵਿਆਹ ਕਰ ਦਈਏ ਆਪਾਂ।" ਰਿਸ਼ਤੇ ਆਉਣ ਲੱਗੇ, ਪਰ ਨਿੱਕੇ ਦੇ ਮਨ 'ਚ ਕੀ ਚੱਲ ਰਿਹਾ ਸੀ, ਉਸਨੇ ਕਿਸੇ ਨੂੰ ਕਦੇ ਨਹੀਂ ਪੁੱਛਿਆ। ਉਸਨੇ 12ਵੀਂ ਪਾਸ ਕਰ ਲਈ ਤੇ ਉਹ ਜਾਣਦੀ ਸੀ ਕਿ ਭਰਾ ਦਾ ਕੈਨੇਡਾ ਜਾਣ ਦਾ ਸੁਪਨਾ ਮਨ 'ਚ ਲਈ ਬੈਠਾ ਸੀ। ਪਰ ਮਾਂ ਦੀ ਹਾਲਤ ਮੂਹਰੇ ਉਹ ਚੁੱਪ ਰਿਹਾ। ਤਾਈ ਨੇ ਆਪਦੇ ਭੈਣ ਦੀ ਕੁੜੀ ਦਾ ਰਿਸ਼ਤਾ ਕਰ ਦਿੱਤਾ। ਵਿਆਹ ਵਾਲੇ ਦਿਨ ਜਦ ਡੋਲੀ ਘਰ ਆਈ ਤਾਂ ਮਾਂ ਨੇ ਪਾਣੀ ਵਾਰਨਾ ਸੀ। ਉਸਨੂੰ ਮਾਂ ਕਿਧਰੇ ਨਾ ਦਿਖੀ ਤੇ ਉਹ ਪਾਣੀ ਵਾਲੀ ਗੜਵੀ ਚੁੱਕੀ ਮਾਂ ਨੂੰ ਲੱਭਦੀ ਰਹੀ। ਸਾਰੇ ਕਿਤੇ ਲੱਭਣ ਤੋਂ ਬਾਅਦ ਦੇਖਿਆ ਕਿ ਮਾਂ ਨਹਾਉਣ ਵਾਲੇ ਵਾਸ਼ਰੂਮ 'ਚ ਡਿੱਗੀ ਪਈ ਏ।
ਬੇਸੁਰਤ ਸੀ। ਇੱਕ ਵਾਰ ਫਿਰ ਪੈਰਾਂ ਥੱਲਿਓਂ ਜ਼ਮੀਨ ਖਿਸਕ ਗਈ। ਉਹ ਓਸੇ ਸ਼ਗਨ ਵਾਲੀ ਗੜਵੀ ਨਾਲ ਮਾਂ ਨੂੰ ਪਾਣੀ ਪਿਲਾਉਣ ਦੀ ਕੋਸ਼ਿਸ਼ ਕੀਤੀ, ਪਰ ਉਸ ਤੋਂ ਪਾਣੀ ਨਾ ਪੀਤਾ ਗਿਆ। ਉਹ ਵੀਰੇ ਤੇ ਭੂਆ ਹੋਰਾਂ ਨੂੰ ਆਵਾਜ਼ਾਂ ਮਾਰੀਆਂ ਕਿ ਮਾਂ ਨੂੰ ਦੌਰਾ ਪੈ ਗਿਆ ਸੀ, ਆਜੋ ਛੇਤੀ। ਗੜਵੀ ਵਾਲਾ ਸਾਰਾ ਪਾਣੀ ਉੱਥੇ ਹੀ ਡੁੱਲ੍ਹ ਗਿਆ। ਮਾਂ ਨੂੰ ਚੁੱਕ ਕੇ ਵਿਹੜੇ 'ਚ ਲੈ ਆਏ ਤੇ ਗੱਡੀ 'ਚ ਪਾ ਕੇ ਸ਼ਹਿਰ ਹਸਪਤਾਲ ਲਿਜਾਣਾ ਚਾਹਿਆ, ਪਰ ਮਾਂ ਪਿੰਡ ਦੀ ਜੂਹ ਟੱਪਦੇ ਹੀ ਦਮ ਤੋੜ ਗਈ। ਜਿਹਨੇ ਪਾਣੀ ਵਾਰਨਾ ਸੀ ਤੇ ਪਤਾਸਿਆਂ ਨਾਲ ਮੂੰਹ ਜਠਾਉਣਾ ਸੀ, ਉਹ ਤਾਂ ਸੱਥਰ 'ਤੇ ਪਈ ਸੀ। ਨਿੱਕਾ ਵੀਰ ਹਲਫਿਆ ਪਿਆ ਸੀ ਕਿ ਕੀ ਕਰਤਾ ਰੱਬਾ ਰੱਬ ਨੇ। ਨਵੀਂ ਵਿਆਹੀ ਕਦੇ ਨਨਾਣ ਚੁੱਪ ਕਰਾਉਂਦੀ ਤੇ ਕਦੇ ਵੀਰੇ ਨੂੰ। ਉਹ ਤੇ ਵਿਚਾਰੀ ਫਿਰ ਵੀ ਓਸੇ ਮੇਰੇ ਵਾਲੀ ਥਾਂ 'ਤੇ ਸੀ, ਜਿਵੇਂ ਮੇਰੇ ਵਿਆਹ 'ਤੇ ਹੋਇਆ ਸੀ। ਮਾਂ ਤੋਂ ਬਾਅਦ ਮਹੀਨਾ ਪੇਕੇ ਰਹੀ ਤੇ ਫਿਰ ਆਪਣੇ ਸਹੁਰੇ ਚਲੀ ਗਈ। ਉਹਦਾ ਉੱਥੇ ਦਿਲ ਨਹੀਂ ਸੀ ਲੱਗ ਰਿਹਾ ਸੀ। ਕੋਈ ਹੱਸਦਾ ਤਾਂ ਉਹਨੂੰ ਵਿਹੁ ਵਰਗਾ ਲੱਗਦਾ, ਪਰ ਉਹ ਪਰਿਵਾਰ 'ਚ ਜ਼ਿਆਦਾ ਨਾ ਬੈਠਦੀ। ਸਭ ਨੂੰ ਉਸਦਾ ਸੁਭਾਅ ਉੱਖੜਿਆ-ਉੱਖੜਿਆ ਜਿਹਾ ਲੱਗਦਾ। ਉਹ ਆਪਣੇ ਹਮਸਫ਼ਰ ਨਾਲ ਗੱਲ ਸ਼ੇਅਰ ਕਰਦੀ ਕਿ ਉਹਦੇ ਦਿਮਾਗ਼ 'ਚ ਸੁਸਾਈਡ ਕਰਨ ਦੇ ਵਿਚਾਰ ਆਉਂਦੇ ਹਨ। ਮਾਂ ਤੋਂ ਬਾਅਦ ਐਵੇਂ ਲੱਗਦਾ ਸੀ ਕਿ ਜਿਵੇਂ ਦੁਨੀਆ ਖ਼ਤਮ ਹੋ ਗਈ ਏ। ਉਹ ਮੈਨੂੰ ਬਥੇਰਾ ਸਮਝਾਉਂਦਾ ਸੀ ਕਿ ਆਖ਼ਰ ਇੱਕ ਦਿਨ ਉਸਨੇ ਉਸਦੀ ਸਹਿਮਤੀ ਨਾਲ ਫ਼ੈਸਲਾ ਕਰ ਲਿਆ ਕਿ ਇੱਕ ਬੱਚਾ ਲੈ ਲੈਂਦੇ ਹਾਂ, ਫਿਰ ਸ਼ਾਇਦ ਉਸਦਾ ਮਨ ਠੀਕ ਹੋ ਜਾਵੇ। ਸਾਲ ਬਾਅਦ ਉਸਦੇ ਘਰ ਧੀ ਨੇ ਜਨਮ ਲਿਆ। ਜਮਾਂ ਮਾਂ ਵਰਗਾ ਮੁਹਾਂਦਰਾ ਸੀ। ਪਹਿਲੀ ਵਾਰ ਜ਼ਿੰਦਗੀ 'ਚ ਐਨੀ ਖੁਸ਼ੀ ਹੋ ਰਹੀ ਸੀ ਤੇ ਉਹ ਆਪਣੀ ਧੀ ਨੂੰ ਵਾਰ-ਵਾਰ ਚੁੰਮ ਰਹੀ ਸੀ। ਧੀ ਦੇ ਆਉਣ ਤੋਂ ਬਾਅਦ ਉਸਦਾ ਸੁਭਾਅ ਬਦਲਣ ਲੱਗਾ। ਉਸਨੂੰ ਸਹੁਰੇ ਪਰਿਵਾਰ ਦੇ ਹਰ ਜੀਅ ਦਾ ਮੋਹ ਜਿਹਾ ਆਉਣ ਲੱਗਾ। ਉਹ ਉਸਨੂੰ ਆਪਣੀ ਧੀ ਨੂੰ ਪਿਆਰ ਨਾਲ ਸੀਬੋ ਆਖਦੇ। ਜਿਵੇਂ ਮਾਂ ਨੂੰ ਕਦੇ-ਕਦੇ ਕਹਿ ਦਿੰਦੀ ਸੀ, "ਸੀਬੋ ਕੀ ਕਰਦੀ ਏਂ?" ਭਾਵੇਂ ਮਾਂ-ਬਾਪ ਸਾਰੀ ਉਮਰ ਲੋੜੀਂਦੇ ਹੁੰਦੇ ਨੇ, ਪਰ ਇਸ ਨਵੇਂ ਜੀਅ ਨੇ ਉਹਦਾ ਮਾਂ ਵਾਲਾ ਜ਼ਖ਼ਮ ਭਰ ਦਿੱਤਾ ਸੀ। ਮਾਂ ਯਾਦ ਆਉਂਦੀ ਤਾਂ ਭੱਜ ਕੇ ਜਾ ਨਿੱਕੀ ਜਿਹੀ ਸੀਬੋ ਨੂੰ ਗਲ ਲਾ ਲੈਂਦੀ ਤੇ ਉਹ ਵੀ ਉਹਦਾ ਨਿੱਕੀਆਂ-ਨਿੱਕੀਆਂ ਆਪਣੀਆਂ ਬਾਹਾਂ 'ਚ ਭਰ ਲੈਂਦੀ। ਪਰ ਅੰਦਰੋ-ਅੰਦਰੀਂ ਇੱਕ ਹੌਕਾ ਜ਼ਰੂਰ ਰਿਸਦਾ ਸੀ ਤੇ ਸਾਰੀ ਉਮਰ ਰਿਸਦਾ ਰਹੂ, ਭਾਵੇਂ ਉਹ ਨਾਨੀ-ਦਾਦੀ ਵੀ ਬਣ ਜਾਵੇ। ਤੇ ਹਾਂ ਸੱਚ, ਮਾਂ ਦੇ ਕਹੇ ਉਹ ਬਟਨ ਹਾਲੇ ਤੀਕ ਵੀ ਉਹਦਾ ਹੀਆ ਨਹੀਂ ਪਿਆ ਕਿ ਮਾਂ ਦਾ ਸੰਦੂਕ ਖੋਲ੍ਹ ਕੇ ਬਟਨ ਕੱਢ ਲਵੇ। ਭਾਵੇਂ ਲੱਖ ਭਰਾ-ਭਰਜਾਈ ਮੋਹ ਕਰਦੇ ਹੋਣ, ਪਰ ਅਸਲ ਚਾਅ ਮਾਂ ਨਾਲ ਪੁੱਗਦੇ ਹਨ। ਉਹ ਅਰਦਾਸ ਕਰਦੀ ਕਿ ਮੇਰੀ ਧੀ ਦੀ ਕਿਸਮਤ ਮੇਰੇ ਵਰਗੀ ਨਾ ਹੋਵੇ। ਧੰਨਵਾਦ।
ਹਾਂਜੀ, ਤੁਹਾਨੂੰ ਸਾਡੀ ਕਹਾਣੀ ਇਹ ਕਿਵੇਂ ਦੀ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸਿਓ। ਜੇ ਤੁਸੀਂ ਸਾਡੇ ਚੈਨਲ 'ਤੇ ਨਵੇਂ ਹੋ ਤਾਂ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ। ਧੰਨਵਾਦ ਜੀ।